ਦੋਸਤੋ, ਤੁਹਾਡੀਆਂ ਫਰਮਾਇਸ਼ਾਂ ਮੈਨੂੰ ਮਿਲਦੀਆਂ ਰਹਿੰਦੀਆਂ ਨੇ। ਇੱਕ ਵੀਰ ਨੇ ਫਰਮਾਇਸ਼ ਕੀਤੀ ਸੀ, ਬਹੁਤਿਆਂ ਦੀ ਫਰਮਾਇਸ਼ ਸੀ ਵੈਸੇ, ਕਿ ਨੁਸਰਤ ਸਾਹਿਬ ਦੀ ਕੋਈ ਕਵਾਲੀ ਦੇ ਵਿੱਚ ਦੀ ਸਰਗਮ ਸਾਨੂੰ ਕਰਾਓ, ਤਾਂ ਕਿ ਉਹ ਅਸੀਂ ਲਾ ਕੇ ਤੇ ਆਪਦੇ ਲਾਈਵ ਪਰਫਾਰਮੈਂਸ ਵਿੱਚ ਜਾਂ ਅਸੀਂ ਘਰੇ ਮਹਿਫਿਲ ਵਿੱਚ ਬੈਠੇ ਹਾਂ ਜਾਂ ਕਿਤੇ ਵੀ, ਤਾਂ ਉਹਦਾ ਅਸੀਂ ਆਨੰਦ ਲੈ ਸਕੀਏ। ਅੱਜ ਮੈਂ ਕਵਾਲੀ ਸੁਣ ਰਿਹਾ ਸੀ, ਇਸ ਸ਼ਾਨੇ ਕਰਮ ਕਾ ਕਿਆ ਕਹਿਣਾ। ਬਹੁਤ ਹੀ ਸੋਹਣੀ ਕਵਾਲੀ ਹੈ, ਮਤਲਬ ਮੇਰੀ ਫੇਵਰੇਟ ਕਵਾਲੀਆਂ ਦੇ ਵਿੱਚੋਂ ਜੇ ਮੈਂ ਕਹਾਂ ਤਾਂ ਇਸ ਸ਼ਾਨੇ ਕਰਮ ਕਾ ਕਿਆ ਕਹਿਣਾ। ਅੱਜ ਮੈਂ ਦੁਬਾਰਾ ਫਿਰ ਸੁਣ ਰਿਹਾ ਸੀ ਤੇ ਉਹਦੇ 'ਚ ਸਰਗਮ, ਓ ਹੋ ਹੋ ਹੋ, ਕਮਾਲ ਦੀ ਸਰਗਮ ਲਾਈ ਆ ਦੋਸਤੋ। ਤੇ ਸਰਗਮ ਲਾਈ ਵੀ ਇੰਨੀ ਐਫਰਟਲੈਸ ਆ ਨਾ ਵੀ ਗੱਲਾਂ ਹੀ ਛੱਡ ਦਿਓ। ਤੇ ਉਹ ਐਫਰਟਲੈਸ ਇੰਨੀ ਮਸਲ ਮੈਮਰੀ ਬਣੀ ਕਿਸ ਤਰੀਕੇ ਦੇ ਨਾਲ? ਇੱਕ ਤਾਂ ਉਹ ਉਹਨਾਂ ਦੀ ਇੱਕ ਇੰਟਰਵਿਊ ਦੇ ਵਿੱਚ ਤੁਸੀਂ ਸੁਣਿਓ, ਕਹਿੰਦੇ ਮੈਂ ਮਿਨੀਮਮ 10 ਘੰਟੇ ਰਿਆਜ਼ ਕਰਦਾ ਸੀ, ਯਾਨੀ ਕਿ ਘੱਟੋ ਘੱਟ 10 ਘੰਟੇ ਰਿਆਜ਼ ਜਿਹੜਾ ਬੰਦਾ ਕਰਦਾ, ਤੇ ਕਰਦਾ ਕਾਹਦਾ ਆ? ਰਾਗਾਂ ਦਾ ਰਿਆਜ਼। ਕਿਉਂਕਿ ਉਹਨਾਂ ਦੀਆਂ ਕਵਾਲੀਆਂ ਤੋਂ ਪਤਾ ਲੱਗਦਾ ਹੈ, ਉਹਨਾਂ ਦੀਆਂ ਕਵਾਲੀਆਂ ਅਕੋਰਡਿੰਗ ਟੂ ਸ਼ਬਦਾਵਲੀ ਉਹ ਰਾਗ ਚੂਜ਼ ਕਰਦੇ ਸੀ ਤੇ ਫਿਰ ਉਹਦੇ ਨਾਲ ਦੇ ਮਿਲਦੇ ਜੁਲਦੇ ਰਾਗ ਵੀ ਉਹ ਕਵਾਲੀ ਦੇ ਵਿੱਚ ਉਹ ਦਰਸਾਉਂਦੇ ਹੁੰਦੇ ਸੀਗੇ। ਬਹੁਤ ਕਮਾਲ ਦੇ ਗਵੱਈਏ ਸੀ ਸਾਡੇ ਸਮੇਂ ਦੇ। ਸੋ ਉਹਨਾਂ ਦੀਆਂ ਕਵਾਲੀਆਂ ਦੇ ਵਿੱਚੋਂ ਮੈਂ ਛੋਟਾ ਜਿਹਾ ਅੰਸ਼ ਤੁਹਾਡੇ ਨਾਲ ਪੇਸ਼ ਕਰਦਾ, ਸਰਗਮ ਜਿਹੜੀ ਉਹ ਲਾਉਂਦੇ ਨੇ।
ਪਾ ਮਾ ਗਾ ਮਾ ਗਾ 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 ਸਾ ਗਾ ਨੀ ਸਾ।
ਹੁਣ ਗਾ ਇੱਥੇ ਦੋਵੇਂ ਲੱਗੇ ਨੇ।
ਪਾ ਮਾ ਗਾ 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 ਸਾ ਗਾ ਪਾ ਨੀ ਸਾ ਗਾ ਨੀ ਨੀ ਸਾ।
ਹੁਣ ਥੱਲੋਂ ਤੋਂ ਲੈ ਕੇ ਉੱਪਰ ਤਾਰ ਸਪਤਕ ਦੇ ਤੱਕ ਉਹ ਗਾ ਨੂੰ ਟੱਚ ਕਰ ਰਿਹਾ ਹੈ, ਕੋਮਲ ਗਾ ਨੂੰ। ਹੁਣ ਨੈਕਸਟ ਕੀ ਹੈ?
ਪਾ ਮਾ ਗਾ ਮਾ ਗਾ ਨੀ ਨੀ ਸਾ ਪਾ ਮਾ ਨੀ ਮਾ ਮਾ ਪਾ ਗਾ ਮਾ ਗਾ ਸਾ ਗਾ ਮਾ ਪਾ, ਪਾ ਮਾ ਗਾ ਮਾ ਗਾ ਨੀ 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 ਸਾ ਸਾ ਨੀ ਪਾ ਸਾ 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 ਸਾ।
ਸੋ ਅਗਲੀ ਸਰਗਮ ਜਿਹੜੀ ਹੈ ਤੁਹਾਨੂੰ ਟੋਟਲ ਮੈਂ ਤਾਲ ਦੇ ਨਾਲ ਸੁਣਾਉਣਾ, ਆ ਜਾਓ।
ਪਾ ਮਾ ਗਾ ਮਾ ਗਾ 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 ਸਾ ਗਾ ਨੀ ਸਾ, ਪਾ ਮਾ ਗਾ ਮਾ ਗਾ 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 ਸਾ ਗਾ ਪਾ ਨੀ ਸਾ ਗਾ ਨੀ ਨੀ ਸਾ, ਪਾ ਮਾ ਗਾ ਮਾ ਗਾ ਨੀ ਨੀ ਸਾ ਪਾ ਪਾ ਨੀ ਮਾ ਮਾ ਪਾ ਗਾ ਮਾ ਗਾ ਸਾ ਗਾ ਮਾ ਪਾ, ਪਾ ਮਾ ਗਾ ਮਾ ਗਾ ਗਾ ਨੀ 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 ਸਾ ਸਾ ਨੀ ਪਾ ਸਾ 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 ਗਾ ਸਾ ਨੀ ਸਾ ਗਾ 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 ਪਾ ਮਾ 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 ਗਾ ਮਾ ਗਾ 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 ਸਾ ਗਾ ਸਾ ਨੀ ਸਾ ਨੀ ਪਾ ਨੀ ਪਾ ਮਾ ਪਾ ਮਾ ਗਾ ਗਾ ਸਾ ਸਾ ਗਾ ਗਾ ਮਾ।
ਆਸਾਨ ਨਹੀਂ, ਬਹੁਤ ਜ਼ਿਆਦਾ ਮੁਸ਼ਕਿਲ ਹੈ। ਸੋ ਇਹ ਤੁਸੀਂ ਸੁਣੋ ਤੇ ਇਹਨੂੰ ਕੱਢਣ ਦੀ ਕੋਸ਼ਿਸ਼ ਕਰੋ, ਆਨੰਦ ਲਓ।